ਨਾਨਕ ਸਿੰਘ ਦਾ ਬਹੁਤ ਹੀ ਮਸ਼ਹੂਰ ਨਾਵਲ ਪਵਿੱਤਰ ਪਾਪੀ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਜੀ। ਅੱਜ ਨਾਵਲ ਦਾ ਭਾਗ 5 ਸੁਣਾਵਾਂਗੇ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਕਰਦੇ ਰਿਹਾ ਕਰੋ। ਸੋ ਆਓ ਸੁਣਦੇ ਹਾਂ ਅਗਲਾ ਭਾਗ 5 ਤੇ ਸੁਣਦੇ ਰਹੋ Sweemedia 11। ਕਈ ਵਾਰੀ ਐਸਾ ਹੁੰਦਾ ਹੈ ਕਿ ਭਵਿੱਖ ਵਿੱਚ ਵਾਪਰਨ ਵਾਲੀ ਕਿਸੇ ਦੁਰਘਟਨਾ ਦਾ ਨਿੰਮਾ ਜਿਹਾ ਝਾਵਲਾ ਸਾਨੂੰ ਵਰਤਮਾਨ ਵਿੱਚੋਂ ਕਿਸੇ ਨਾ ਕਿਸੇ ਸ਼ਕਲ ਵਿੱਚ ਪੈਣ ਲੱਗ ਪੈਂਦਾ ਹੈ। ਪੰਨਾ ਲਾਲ ਜਦ ਕੰਮ ਤੇ ਜਾਣ ਲਈ ਘਰੋਂ ਨਿਕਲਿਆ ਸੀ ਤਾਂ ਮਾਇਆ ਬੂਹੇ ਵਿੱਚ ਖੜੋਤੀ ਜਦ ਤੋੜੀ ਉਹ ਉਹਨੂੰ ਨਜ਼ਰੀ ਆਉਂਦਾ ਰਿਹਾ, ਉਹਦੀ ਪਿੱਠ ਦੇਖਦੀ ਰਹੀ। ਇੱਕ ਵਾਰ ਦੌੜ ਕੇ ਪਤੀ ਨੂੰ ਆਵਾਜ਼ ਮਾਰਨ ਲਈ ਉਸਦਾ ਦਿਲ ਚਾਹਿਆ ਸੀਗਾ, ਪਰ ਕਾਹਦੇ ਲਈ, ਇਹੋ ਸੋਚ ਕੇ ਉਹ ਰੁਕ ਗਈ। ਜਿਉਂ-ਜਿਉਂ ਵਕਤ ਬੀਤਦਾ ਗਿਆ, ਮਾਇਆ ਦੇ ਦਿਲ ਦੀ ਪਰੇਸ਼ਾਨੀ ਵੱਧਦੀ ਹੀ ਗਈ। ਵੈਸੇ ਤਾਂ ਪਰੇਸ਼ਾਨੀ ਨੇ ਕਦੇ ਵੀ ਉਹਦਾ ਖਹਿੜਾ ਨਹੀਂ ਸੀ ਛੱਡਿਆ, ਪਰ ਅੱਜ ਦੀ ਪਰੇਸ਼ਾਨੀ ਕੁਝ ਅਨੋਖੀ ਤਰ੍ਹਾਂ ਦੀ ਸੀਗੀ। ਉਸ ਨੂੰ ਆਪਣਾ ਦਿਲ ਘਟਦਾ ਘਟਦਾ ਮਾਲੂਮ ਹੁੰਦਾ ਸੀਗਾ। ਅੱਗੇ ਉਹ ਪੰਨਾ ਲਾਲ ਦੇ ਚਲੇ ਜਾਣ ਤੋਂ ਬਾਅਦ ਨਹਾ ਧੋ ਕੇ ਕੰਘੀ ਪੱਟੀ ਕਰਕੇ ਘਰ ਦੇ ਕੰਮਾਂ ਵਿੱਚ ਰੁੱਝ ਜਾਂਦੀ ਸੀ, ਪਰ ਅੱਜ ਉਸਨੇ ਕਿਸੇ ਕੰਮ ਨੂੰ ਹੱਥ ਨਹੀਂ ਸੀ ਲਾਇਆ। ਵੀਨਾ ਨੂੰ ਥੋੜ੍ਹਾ ਬਹੁਤ ਕੰਮ ਸਮਝਾ ਕੇ ਉਹ ਅੰਦਰ ਜਾ ਕੇ ਮੰਜੇ 'ਤੇ ਲੰਮੀ ਪੈ ਗਈ ਸੀਗੀ। ਕਈ ਤਰ੍ਹਾਂ ਦੇ ਦਿਲ ਢਾਊ ਤੇ ਬੇਸਿਰ ਪੈਰ ਖਿਆਲ ਉਹਦੇ ਅੰਦਰ ਉੱਠ ਉੱਠ ਕੇ ਉਸਦੀ ਘਬਰਾਹਟ ਨੂੰ ਵਧਾ ਰਹੇ ਸੀਗੇ। ਰੋਟੀ ਵੇਲਾ ਹੋ ਗਿਆ। ਵੀਨਾ ਨੇ ਰਿੰਨ ਪਕਾ ਕੇ ਰੋਟੀ ਤਿਆਰ ਕਰ ਲਈ ਸੀਗੀ। ਮਾਇਆ ਨੇ ਚਾਹਿਆ ਕਿ ਸਦਾ ਵਾਂਗ ਉੱਠ ਕੇ ਬੱਚਿਆਂ ਨੂੰ ਰੋਟੀ ਖਵਾਵੇ, ਪਰ ਉਹ ਉੱਠ ਨਾ ਸਕੀ। ਇਹ ਕੰਮ ਵੀ ਅੱਜ ਵੀਨਾ ਨੂੰ ਹੀ ਕਰਨਾ ਪਿਆ। ਮਾਇਆ ਹਮੇਸ਼ਾ ਪਤੀ ਨੂੰ ਖਵਾ ਕੇ ਆਪ ਖਾਂਦੀ ਹੁੰਦੀ ਸੀ। ਪੰਨਾ ਲਾਲ 12 ਤੋਂ 1 ਵਜੇ ਦੇ ਦਰਮਿਆਨ ਘਰ ਆ ਜਾਇਆ ਕਰਦਾ ਸੀਗਾ, ਪਰ ਅੱਜ ਜਦ ਕਿ ਉਹ ਇੱਕ ਛੱਡ ਕੇ 2 ਵਜੇ ਤੱਕ ਵੀ ਨਾ ਆਇਆ ਤਾਂ ਮਾਇਆ ਦੀ ਬੇਆਰਾਮੀ ਹੋਰ ਵੱਧ ਗਈ ਸੀਗੀ। ਉਹ 2-2 4-4 ਮਿੰਟਾਂ ਮਗਰੋਂ ਉੱਠ ਕੇ ਬਾਹਰ ਬੂਹੇ ਵਿੱਚ ਜਾ ਕੇ ਖਲੋਂਦੀ ਰਹੀ। ਕਦੇ ਬਸੰਤ ਨੂੰ ਤੇ ਕਦੇ ਵਿਦਿਆ ਨੂੰ ਬਾਹਰ ਘੱਲਦੀ, ਪਰ ਹਰ ਵਾਰ ਉਹਨੂੰ ਪਾਪਾ ਜੀ ਅਜੇ ਨਹੀਂ ਆਏ ਗੇ ਵਿੱਚ ਹੀ ਉੱਤਰ ਮਿਲਦਾ ਰਿਹਾ। ਉਡੀਕਦਿਆਂ ਉਡੀਕਦਿਆਂ 3 ਵੱਜ ਗਏ, ਫਿਰ 4 ਵੱਜ ਗਏ। ਮਾਇਆ ਉਸੇ ਤਰ੍ਹਾਂ ਭੁੱਖੀ ਭਾਣੀ ਬੈਠੀ ਰਹੀ। ਅਜੇ ਵੀ ਉਸਦਾ ਖਿਆਲ ਸੀ ਉਸਦਾ ਪਤੀ ਹੁਣੇ ਆਇਆ ਕਿ ਆਇਆ। ਅੱਗੇ ਕਈ ਵਾਰ ਅਜਿਹਾ ਹੁੰਦਾ ਸੀ ਕਿ ਪੰਨਾ ਲਾਲ ਨੂੰ ਕੰਮ ਦੀ ਬਹੁਲਤਾ ਕਰਕੇ 3-4 ਵੱਜ ਵੀ ਜਾਂਦੇ ਸਨ। 2-4 ਵਾਰੀ ਤਾਂ ਦੁਪਹਿਰਾਂ ਦੀ ਰੋਟੀ ਬਾਜ਼ਾਰੋਂ ਖਾ ਕੇ ਪੰਨਾ ਲਾਲ ਰਾਤੀ ਹੱਟੀ ਬੰਦ ਕਰਕੇ ਹੀ ਘਰ ਆਇਆ ਸੀਗਾ। ਅੱਜ ਵੀ ਮਾਇਆ ਦਾ ਕੁਝ ਇਸੇ ਤਰ੍ਹਾਂ ਦਾ ਖਿਆਲ ਸੀ। ਪਰਸੋਂ ਚੌਥ ਹੀ ਪੰਨਾ ਲਾਲ ਉਸ ਨੂੰ ਕਹਿ ਰਿਹਾ ਸੀ, ਅੱਜ ਕੱਲ੍ਹ ਮੈਨੂੰ 2 ਆਦਮੀਆਂ ਜਿੰਨਾ ਕੰਮ ਕਰਨਾ ਪੈਂਦਾ ਹੈ। ਪਰ ਪਤਾ ਨਹੀਂ ਕਿਉਂ ਅੱਜ ਵਰਗੀ ਹਾਲਤ ਮਾਇਆ ਦੀ ਕਦੇ ਨਹੀਂ ਸੀ ਹੋਈਗੀ। ਅਖੀਰ ਉਡੀਕ ਉਡੀਕ ਕੇ ਸ਼ਾਮ ਹੋ ਗਈ ਤੇ ਉਸ ਤੋਂ ਬਾਅਦ ਰਾਤ।
ਪਰ ਪੰਨਾ ਲਾਲ ਨਾ ਹੀ ਪਰਤਿਆ। ਰਾਤ ਦੀ ਰੋਟੀ ਦਾ ਵੇਲਾ ਵੀ ਖੁੰਝ ਚੁੱਕਾ ਸੀਗਾ। ਹੁਣ ਤਾਂ ਮਾਇਆ ਦਾ ਇੱਕ-ਇੱਕ ਮਿੰਟ ਕਿਆਮਤ ਵਰਗਾ ਬੀਤਣ ਲੱਗਾ। ਅਖੀਰ ਉਸਨੇ ਵੀਣਾ ਨੂੰ ਦੁਕਾਨ 'ਤੇ ਭੇਜਿਆ। ਉਹ ਬਸੰਤ ਨੂੰ ਨਾਲ ਲੈ ਕੇ ਚਲੀ ਗਈ ਤੇ ਚੋਖੀ ਦੇਰ ਲਾ ਕੇ ਮੁੜੀ, ਪਰ ਖਾਲੀ। ਵੇਖਦਿਆਂ ਹੀ ਵੇਖਦਿਆਂ ਮਾਇਆ ਦੇ ਦਿਲ ਦੀ ਧੜਕਣ ਹੋਰ ਤੇਜ਼ ਹੋ ਗਈ ਤੇ ਜਦ ਵੀਣਾ ਨੇ ਪੰਨਾ ਲਾਲ ਦੇ ਬੰਬਈ ਜਾਣ ਦੀ ਗੱਲ ਉਸ ਨੂੰ ਸੁਣਾਈ ਤਾਂ ਉਸ ਦੇ ਦਿਲ ਨੂੰ ਕੁਝ ਕੁਝ ਖਲੋਤ ਹੋਈ, ਪਰ ਬੇਆਰਾਮੀ ਦੀ ਥਾਂ ਹੀ ਉਸ ਨੂੰ ਹੈਰਾਨੀ ਵਧਣ ਲੱਗੀ ਸੀਗੀ। ਉਹ ਕੌਣ ਸੀਗਾ ਜਿਸ ਨੇ ਇਸ ਪਤੇ ਬਾਰੇ ਦੱਸਿਆ ਸੀਗਾ? ਮਾਇਆ ਨੂੰ ਪਤਾ ਸੀਗਾ ਕਿ ਸਰਦਾਰ ਦੀ ਹੱਟੀ 'ਤੇ ਉਸ ਦੇ ਪਤੀ ਤੋਂ ਬਿਨਾਂ ਹੋਰ ਕੋਈ ਨੌਕਰ ਨਹੀਂਗਾ। ਹਾਂ, ਇਤਨਾ ਉਸ ਨੂੰ ਪਤਾ ਸੀ ਕਿ ਸਰਦਾਰ ਨੇ ਕਮਿਸ਼ਨ ਉੱਤੇ ਇੱਕ ਦੋ ਏਜੰਟ ਜ਼ਰੂਰ ਰੱਖੇ ਹੋਏ ਹਨ, ਜਿਹੜੇ ਬਾਹਰ ਜਾ ਕੇ ਮਾਲ ਦੇ ਆਰਡਰ ਲਿਆਇਆ ਕਰਦੇ ਸਨ, ਪਰ ਉਹ ਰਹਿੰਦੇ ਆਪੋ ਆਪਣੇ ਘਰੀਂ ਸਨ। ਉਸ ਨੇ ਵੀਣਾ ਨੂੰ ਪੁੱਛਿਆ, "ਵੀਣੀ, ਉਹ ਕੌਣ ਸੀਗਾ? ਕੋਈ ਓਪਰਾ ਜਿਹਾ ਸੀਗਾ? ਕਿਹੋ ਜਿਹਾ ਸੀਗਾ? ਪਤਲਾ ਜਿਹਾ, ਗੋਰਾ ਜਿਹਾ, ਲਿੱਸਾ ਜਿਹਾ?" ਮਾਇਆ ਨੇ ਹੋਰ ਕੁਝ ਨਾ ਪੁੱਛਿਆ। ਉਸ ਦੀ ਇਹ ਰਾਤ ਬੜੀ ਕਸ਼ਟਾਂ ਭਰੀ ਬੀਤੀ ਸੀਗੀ। ਉਹ ਬੇਸਬਰੀ ਨਾਲ ਦਿਨ ਚੜ੍ਹਨ ਦੀ ਉਡੀਕ ਕਰਨ ਲੱਗੀ। ਵੀਣਾ ਨੇ ਉਸ ਨੂੰ ਦੱਸਿਆ ਸੀ ਕਿ ਉਹ ਆਦਮੀ ਸਵੇਰ ਖੁਦ ਆ ਕੇ ਪਾਪਾ ਜੀ ਦੀ ਬਾਬਤ ਬਾਕੀ ਗੱਲਾਂ ਦੱਸੇਗਾ। ਦਿਨ ਚੜ੍ਹਿਆ। ਮਾਇਆ ਅੱਗੇ ਨਾਲੋਂ ਅਗੇਤਰੀ ਹੀ ਜਾਗ ਕੇ ਘਰ ਦੀ ਸਫਾਈ ਵਿੱਚ ਰੁੱਝ ਗਈ। ਬਾਲਾਂ ਨੂੰ ਉਸ ਨੇ ਸਵਖਤੇ ਹੀ ਨਵ੍ਹਾ ਧੁਵਾ ਕੇ ਟਿਚਣ ਕਰ ਛੱਡਿਆ ਸੀ। ਸ਼ਾਇਦ ਇਹ ਸਭ ਕੁਝ ਉਸ ਓਪਰੇ ਆਦਮੀ ਦੇ ਕਾਰਨ ਸੀਗਾ। 7:30 ਵਜੇ ਦਾ ਵੇਲਾ ਸੀਗਾ ਜਦ ਬਾਹਰੋਂ ਕਿਸੇ ਨੇ ਵੀਣਾ ਦਾ ਨਾਂ ਲੈ ਕੇ ਆਵਾਜ਼ ਦਿੱਤੀ। ਮਾਇਆ ਇਸ ਵੇਲੇ ਮੰਜੇ 'ਤੇ ਲੇਟੀ ਸੀ ਤੇ ਵੀਣਾ ਰਸੋਈ ਵਿੱਚ ਪੋਚਾ ਫੇਰ ਰਹੀ ਸੀ। ਆਪਣਾ ਨਾਂ ਸੁਣਦਿਆਂ ਹੀ ਵੀਣਾ ਪੋਚੇ ਵਾਲੀ ਲੀਰ ਨੂੰ ਚੁੱਲ੍ਹੇ ਦੀ ਨੁੱਕਰ ਵਿੱਚ ਰੱਖਦੀ ਹੋਈ ਝਟਪਟ ਹੱਥ ਧੋ ਕੇ ਬਾਹਰ ਦੌੜ ਗਈ ਸੀਗੀ। ਦੂਜੇ ਪਲ ਹੀ ਉਹ ਕੇਦਾਰ ਨੂੰ ਨਾਲ ਲੈ ਕੇ ਮਾਂ ਦੇ ਪਾਸ ਪਹੁੰਚੀ। ਮਾਇਆ ਅੱਗੇ ਹੀ ਉਸ ਦੀ ਆਵਾਜ਼ ਸੁਣ ਕੇ ਅੰਦਰਲੇ ਕਮਰੇ ਦੇ ਬੂਹੇ ਵਿੱਚ ਆ ਖਲੋਤੀ ਸੀਗੀ। ਵੀਣਾ ਨੂੰ ਨੰਗੇ ਸਿਰ ਸਿਰਫ ਪੇਟੀਕੋਟ ਝੱਗੀ ਵਿੱਚ ਦੇਖ ਕੇ ਜ਼ਰਾ ਕਰੇੜੀ ਜਿਹੀ ਆਵਾਜ਼ ਵਿੱਚ ਕਹਿਣ ਲੱਗੀ, "ਜਾ ਤੂੰ ਕੰਮ ਕਰ ਜਾ ਕੇ।" ਵੀਣਾ ਚਲੀ ਗਈ ਤੇ ਮਾਇਆ ਨੇ ਸਿਰ ਦਾ ਪੱਲਾ ਨੀਵਾਂ ਕਰਕੇ ਨਮਸਤੇ ਦੇ ਉੱਤਰ ਵਿੱਚ ਹੱਥ ਜੋੜੇ। ਫਿਰ ਉਸ ਨੂੰ ਅੰਦਰ ਲੈ ਕੇ ਇੱਕ ਕੁਰਸੀ 'ਤੇ ਬਿਠਾਲ ਦਿੱਤਾ ਤੇ ਆਪ ਜ਼ਰਾ ਹਟ ਕੇ ਭੁੰਜੇ ਬੈਠ ਗਈ। "ਨਹੀਂ ਬੀਬੀ ਜੀ, ਤੁਸੀਂ ਭੁੰਜੇ ਨਾ ਬੈਠੋ," ਕਹਿੰਦਾ ਹੋਇਆ ਕੇਦਾਰ ਕੁਰਸੀ ਤੋਂ ਉੱਠ ਖੜੋਤਾ। ਉਸ ਦੀ ਨਿਮਰਤਾ ਤੇ ਲਿਹਾਜ਼ਦਾਰੀ ਦਾ ਮਾਇਆ ਦੇ ਦਿਲ 'ਤੇ ਮਿੱਠਾ ਜਿਹਾ ਅਸਰ ਪਿਆ ਤੇ ਉਹ ਬਹੁਤੀ ਖਿੱਚਾ-ਖਿੱਚੀ ਤੋਂ ਬਚਣ ਲਈ ਲਾਗਲੇ ਮੰਜੇ 'ਤੇ ਬੈਠ ਗਈ ਸੀਗੀ। ਉਧਰ ਵੀਣਾ ਨੇ ਪੋਚੇ ਦਾ ਜਿੰਨਾ ਕੁ ਕੰਮ ਰਹਿੰਦਾ ਸੀਗਾ, ਧੂ ਘਸੀਟ ਕੇ ਝੱਟ ਖ਼ਤਮ ਕਰ ਲਿਆ ਤੇ ਕੱਪੜਾ ਲੱਤਾ ਠੀਕ ਕਰਕੇ ਮੁੜ ਉਸੇ ਕਮਰੇ ਵਿੱਚ ਆ ਕੇ ਮਾਂ ਦੇ ਕੋਲ ਬੈਠ ਗਈ। ਕੇਦਾਰ ਨੂੰ ਪਤਾ ਸੀ ਕਿ ਜਾਂਦਿਆਂ ਹੀ ਉਸ ਉੱਤੇ ਕਿਹੋ ਜਿਹੇ ਸਵਾਲ ਹੋਣਗੇ ਤੇ ਉਹ ਇਹ ਵੀ ਸੋਚਦਾ ਆਇਆ ਸੀ ਕਿ ਉਹਨਾਂ ਸਵਾਲਾਂ ਦੇ ਉੱਤਰਾਂ ਵਿੱਚ ਉਸਨੇ ਕੀ-ਕੀ ਕਹਿਣਾ ਹੋਵੇਗਾ। ਇਸ ਲਈ ਉਸ ਨੇ ਆਪ ਹੀ ਗੱਲ ਸ਼ੁਰੂ ਕਰ ਦਿੱਤੀ। "ਵੀਣਾ ਨੂੰ ਰਾਤੀਂ ਮੈਂ ਦੱਸਿਆ ਸੀ ਕਿ ਇਹਨਾਂ ਦੇ ਪਾਪਾ ਜੀ ਨੂੰ ਅਚਾਨਕ ਬੰਬਈ ਜਾਣਾ ਪੈ ਗਿਆ ਏ। ਤੁਸੀਂ ਜਾਣਦੇ ਹੋ ਬੀਬੀ ਜੀ, ਨੌਕਰੀ ਭਾਵੇਂ ਬਾਦਸ਼ਾਹ ਦੀ ਹੋਵੇ, ਫਿਰ ਵੀ ਆਖ਼ਰ ਨੌਕਰ ਹੀ ਹੈ।
ਇਸ ਤਰ੍ਹਾਂ ਬਗੈਰ ਘਰ ਵਿੱਚ ਖ਼ਬਰ ਕੀਤਿਆਂ ਚਲੇ ਜਾਣਾ ਕਿੱਡੀ ਹੈਰਾਨੀ ਵਾਲੀ ਗੱਲ ਹੈ। ਪਰ ਮਾਲਕਾਂ ਦਾ ਹੁਕਮ ਵੀ ਤੇ ਨਹੀਂ ਮੋੜਿਆ ਜਾ ਸਕਦਾ ਨਾ। ਮੈਂ ਕੱਲ੍ਹ ਹੀ ਬੰਬਈਓਂ ਆਇਆ ਹਾਂ। ਉੱਥੇ ਇੱਕ ਕੰਪਨੀ ਨਾਲ ਏਜੰਸੀ ਬਾਰੇ ਕੁਝ ਝਗੜਾ ਜਿਹਾ ਮੁਕਾਉਣ ਵਾਲਾ ਸੀਗਾ। ਨਾਲੇ ਕਈਆਂ ਸਾਲਾਂ ਦਾ ਹਿਸਾਬ ਸਾਫ਼ ਕਰਨਾ ਬੜਾ ਜ਼ਰੂਰੀ ਸੀਗਾ। ਜਲਦੀ ਇਸ ਕਰਕੇ ਕਰਨੀ ਪਈ ਕਿ ਲਾਹੌਰ ਦਾ ਇੱਕ ਹੋਰ ਵਪਾਰੀ ਉਸ ਕੰਪਨੀ ਦੀ ਏਜੰਸੀ ਲੈਣ ਲਈ ਕੋਸ਼ਿਸ਼ ਕਰ ਰਿਹਾ ਹੈ। ਸਰਦਾਰ ਹੋਰਾਂ ਸੋਚਿਆ ਐਸਾ ਨਾ ਹੋਵੇ ਕਿ ਕੰਪਨੀ ਦਾ ਕੰਮ ਹੱਥੋਂ ਚਲਾ ਜਾਵੇ, ਇਸੇ ਕਰਕੇ ਉਹਨਾਂ ਨੂੰ ਤੱਟ-ਫੱਟ ਭੇਜਣਾ ਪੈ ਗਿਆ। ਕਿਰਦਾਰ ਦੇ ਪਹਿਲੇ ਪ੍ਰਭਾਵ ਨੇ ਹੀ ਮਾਇਆ ਦੇ ਸਾਰੇ ਫਿਕਰ ਦੂਰ ਕਰ ਦਿੱਤੇ। ਉਸ ਦੀ ਮਿੱਠੀ ਬੋਲੀ, ਨਿਮਰ ਤੱਕਣੀ ਤੇ ਦਿਲ ਖਿੱਚਵੀਂ ਸੂਰਤ ਨੇ ਜਿਵੇਂ ਮਾਇਆ ਦਾ ਅੱਧਾ ਦੁੱਖ ਵੰਡ ਲਿਆ ਹੋਵੇ। ਉਹ ਬੋਲੀ, ਇਹ ਤੇ ਭਰਾ ਜੀ ਕੋਈ ਗੱਲ ਨਹੀਂ ਗੀ, ਮਾਲਕਾਂ ਦਾ ਹੁਕਮ ਮੰਨਣਾ ਸਾਡਾ ਧਰਮ ਏ, ਪਰ ਮੈਨੂੰ ਬਹੁਤਾ ਫਿਕਰ ਤੇ ਇਸ ਗੱਲ ਦਾ ਸੀਗਾ ਕਿ ਨਾ ਕੋਈ ਕੱਪੜਾ ਨਾ ਬਿਸਤਰਾ, ਖਾਲੀ ਹੱਥੀਂ। ਗੱਲ ਟੋਕ ਕੇ ਕਿਰਦਾਰ ਬੋਲਿਆ, ਸਭ ਕੁਝ ਲੈ ਗਏ ਨੇ। ਮੇਰਾ ਇੱਕ ਬਿਸਤਰਾ ਫਾਲਤੂ ਸੀਗਾ, ਕੱਪੜੇ ਵੀ ਲੋੜੀਂਦੇ ਮੇਰੇ ਸੂਟਕੇਸ ਵਿੱਚੋਂ ਨਿਕਲ ਆਏ ਸਨ। ਮੈਂ ਤਿੱਗੋ ਜ਼ੋਰੀ ਬਿਸਤਰਾ ਤੇ ਸੂਟਕੇਸ ਉਹਨਾਂ ਨੂੰ ਦੇ ਕੇ ਨਾਲ ਟਾਂਗੇ ਵਿੱਚ ਰੱਖ ਦਿੱਤਾ ਸੀਗਾ। ਅਜੀਬ ਸੰਤ ਲੋਕ ਨੇ, ਅਖੇ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ ਗੀ। ਭਲਾ ਬੀਬੀ ਜੀ, ਪਰਦੇਸ ਵਿੱਚ ਗੁਜ਼ਾਰਾ ਹੁੰਦਾ ਕੱਪੜਿਆਂ ਬਗੈਰ? ਕਿਰਦਾਰ ਦੀ ਹਰ ਇੱਕ ਗੱਲ ਜਿਵੇਂ ਮਾਇਆ ਦੇ ਜ਼ਖ਼ਮਾਂ ਉੱਤੇ ਫਹੇ ਦਾ ਕੰਮ ਕਰਦੀ ਜਾ ਰਹੀ ਸੀ। ਉਸ ਦਾ ਦਿਲ ਇਸ ਭਲੇ ਆਦਮੀ ਨੂੰ ਅਸੀਸਾਂ ਦੇ ਰਿਹਾ ਸੀਗਾ। ਤੁਸੀਂ ਬੜੀ ਖੇਚਲ ਕੀਤੀ ਏ ਭਰਾ ਜੀ। ਮਾਇਆ ਦੀਆਂ ਅੱਖਾਂ ਵਿੱਚੋਂ ਉਸ ਓਪਰੇ ਨੌਜਵਾਨ ਲਈ ਸ਼ਰਧਾ ਡੁੱਲ੍ਹ ਰਹੀ ਸੀ। ਆਪਣੇ ਕੱਪੜੇ ਦੇ ਕੇ ਤੁਸੀਂ ਕਿੱਡੇ ਔਖੇ ਹੋਏ ਹੋਵੋਗੇ। ਨਹੀਂ ਨਹੀਂ ਬੀਬੀ ਜੀ, ਮੈਨੂੰ ਜ਼ਰਾ ਵੀ ਔਖਿਆਈ ਨਹੀਂ ਗੀ। ਪਰ ਕਿਤਨੇ ਕੁ ਦਿਨ ਉਹਨਾਂ ਨੂੰ ਰਹਿਣਾ ਪਵੇਗਾ ਬੰਬਈ? ਸ਼ਾਇਦ ਹਫ਼ਤਾ ਇੱਕ ਲੱਗ ਜਾਵੇ। ਤੇ ਤੁਸੀਂ ਕਦੋਂ ਆਏ ਹੋ ਉੱਥੋਂ? ਮੈਂ ਕੱਲ੍ਹ ਹੀ ਆਇਆ। ਜਦ ਤੱਕ ਪੰਨਾ ਲਾਲ ਹੋਰੀਂ ਨਹੀਂ ਆਉਂਦੇ, ਉਹਨਾਂ ਦੀ ਥਾਂ ਮੈਨੂੰ ਹੀ ਦੁਕਾਨ 'ਤੇ ਰਹਿਣਾ ਪਵੇਗਾ। ਤੇ ਤੁਸੀਂ ਹੱਟੀ ਦੇ ਥੜ੍ਹੇ 'ਤੇ ਕਿਉਂ ਸੁੱਤੇ ਸੋ? ਅਜੇ ਮਕਾਨ ਦਾ ਇੰਤਜ਼ਾਮ ਨਹੀਂ ਹੋ ਸਕਿਆਗਾ। ਸ਼ਾਇਦ ਕੱਲ੍ਹ ਤੀਕ ਕੋਈ ਲੱਭ ਪਵੇ ਤੇ ਤੁਸਾਂ ਘਰ ਆ ਜਾਣਾ ਸੀ ਨਾ। ਇਸ ਤਰ੍ਹਾਂ ਪਰਦੇਸੀਆਂ ਵਾਂਗ ਤੁਸੀਂ ਥੜ੍ਹੇ 'ਤੇ ਸੌਂ ਰਹੇ। ਕੋਈ ਗੱਲ ਨਹੀਂ ਬੀਬੀ ਜੀ, ਮੈਂ ਬੜੇ ਆਰਾਮ ਵਿੱਚ ਹਾਂ। ਮਕਾਨ ਕਿੰਨੇ ਕੁ ਕਿਰਾਏ ਦਾ ਲੈਣ ਦੀ ਸਲਾਹ ਜੇ? ਇਹੋ 4-5 ਰੁਪਏ ਮਹੀਨੇ ਦਾ। ਇਤਨੇ ਕਿਰਾਏ ਵਾਲਾ ਮਕਾਨ ਤੇ ਇਹ ਸਾਡੇ ਗੁਆਂਢ ਵੀ ਇੱਕ ਵਿਹਲਾ ਪਿਆ ਵਾ, 5 ਰੁਪਏ ਮੰਗਦੇ ਨੇ, 4 ਤੱਕ ਲੈ ਲੈਣਗੇ। ਜੇ ਮੇਰੇ ਵਾਸਤੇ ਇਤਨੀ ਖੇਚਲ ਕਰ ਸਕੋ ਤਾਂ। ਖੇਚਲ ਦੀ ਕਿਹੜੀ ਗੱਲ ਹੈ ਭਰਾ ਜੀ, ਮੈਂ ਅੱਜ ਹੀ ਪਤਾ ਕਰ ਲਵਾਂਗੀ। ਮਕਾਨ ਦੀ ਮਾਲਕਣ ਬੜੀ ਚੰਗੀ ਏ, ਦੇਖ ਲਓ ਜਾ ਕੇ, ਜੇ ਤੁਹਾਡੇ ਪਸੰਦ ਆ ਜਾਵੇ ਤਾਂ। ਮੇਰੇ ਪਸੰਦ ਦੀ ਤੇ ਪਸੰਦ ਨਾ ਦੀ ਬੀਬੀ ਜੀ। ਕਿਰਦਾਰ ਨੇ ਜੇਬ ਵਿੱਚੋਂ ਬਟੂਆ ਕੱਢਿਆ ਤੇ ਉਸ ਵਿੱਚੋਂ 5 ਦਾ ਨੋਟ, ਜਿਹੜਾ ਇੱਕੋ ਸੀ, ਕੱਢ ਕੇ ਮਾਇਆ ਨੂੰ ਫੜਾਉਂਦਿਆਂ ਉਸ ਕਿਹਾ, ਇਹ ਲਓ ਮਹੀਨੇ ਦਾ ਕਿਰਾਇਆ, ਪੇਸ਼ਗੀ ਦੇ ਦੇਣਾ। ਪੇਸ਼ਗੀ ਦੇਣ ਦੀ ਕੋਈ ਲੋੜ ਨਹੀਂ ਭਰਾ ਜੀ, ਤੁਸੀਂ ਰੱਖੋ, ਕਹਿ ਕੇ ਮਾਇਆ ਨੇ ਨੋਟ ਉਸ ਨੂੰ ਮੋੜ ਦਿੱਤਾ। ਕਿਰਦਾਰ ਨੇ ਉਸ ਨੂੰ ਫਿਰ ਬਟੂਏ ਵਿੱਚ ਰੱਖ ਲਿਆ। ਤਾਂ ਵੀ ਤੁਸੀਂ ਮਕਾਨ ਨੂੰ ਇੱਕ ਵਾਰ ਝਾਤੀ ਮਾਰ ਲੈਂਦੇ ਤਾਂ ਚੰਗਾ ਸੀ। ਕਹਿਣ ਤੋਂ ਬਾਅਦ ਮਾਇਆ ਨੇ ਵੀਣਾ ਵੱਲ ਤੱਕਿਆ, ਜਾ ਖਾਂ ਵੀਣਾ, ਮਾਈ ਇੰਦੋ ਕੋਲੋਂ ਕੁੰਜੀ ਲੈ ਕੇ ਆ, ਭਰਾ ਜੀ ਮਕਾਨ ਦਿਖਾ ਲਿਆ ਭਰਾ ਨੂੰ। ਕਿਰਦਾਰ ਨੂੰ ਮਕਾਨ ਦਿਖਾ ਕੇ ਜਦ ਵੀਣਾ ਵਾਪਸ ਮੁੜੀ ਤਾਂ ਮਾਂ ਨੂੰ ਕਹਿਣ ਲੱਗੀ, ਬੇਜੀ ਪਤਾ ਜੇ ਕਿਤਨਾ ਪੜ੍ਹੇ ਹੋਏ ਨੇ? BA ਪਾਸ ਨੇ ਇਹ ਬੇਜੀ।
ਵੀਨਾ ਦੇ ਚਿਹਰੇ ਤੋਂ ਜਿਵੇਂ ਕੋਈ ਫ਼ਖ਼ਰ ਜਿਹਾ ਝਲਕ ਰਿਹਾ ਸੀਗਾ। ਝੂਠ ਹੀ ਨਾ ਹੋਵੇ ਤਾਂ, ਮਾਇਆ ਨੇ ਹੱਸ ਕੇ ਜਵਾਬ ਦਿੱਤਾ। ਦੇਵੀ ਦੀ ਸਹੁੰ ਬੇਜੀ, ਉਹਨਾਂ ਦੇ ਬਟੂਏ ਤੋਂ ਮੈਂ ਆਪ ਪੜ੍ਹਿਆ ਸੀਗਾ। ਕੀ ਲਿਖਿਆ ਹੋਇਆ ਸੀ ਬਟੂਏ ਉੱਤੇ? ਲਿਖਿਆ ਸੀਗਾ ਕੇਦਾਰ ਬੀ.ਏ। ਅੱਛਾ, ਮਾਇਆ ਨੇ ਹੈਰਾਨੀ ਨਾਲ ਕਿਹਾ ਸੀਗਾ। ਦੇਖਣ ਨੂੰ ਤਾਂ ਕਿੱਡਾ ਸਾਧ ਮੁਰਾਦਾ ਲੱਗਦਾ ਵੇ। ਅੱਜ ਕੱਲ੍ਹ ਬੀ.ਏ. ਪਾਸਾਂ ਦੀ ਤੇ ਕਿਧਰੇ ਮਿਜ਼ਾਜ ਹੀ ਨਹੀਂ ਮਿਲਦੀਗੀ। ਮੈਂ ਉਹਨਾਂ ਦੇ ਕਮਰੇ ਦੀ ਸਫ਼ਾਈ ਕਰ ਆਵਾਂ ਜਾ ਕੇ, ਕਹਿ ਕੇ ਤੇ ਬਿਨਾਂ ਉੱਤਰ ਉਡੀਕਿਆਂ ਵੀਨਾ ਰਸੋਈ ਵਿੱਚੋਂ ਬੋਹਕਰ ਲੈ ਕੇ ਬਾਹਰ ਨਿਕਲ ਗਈ। ਤੁਹਾਨੂੰ ਇੱਕ ਗੱਲ ਦੱਸਾਂ ਬੇਜੀ? ਕੀ? ਮਾਸਟਰ ਹੋਰੀਂ ਨਾ ਕਈ ਵਾਰ ਪੜ੍ਹਾਉਂਦੇ ਪੜ੍ਹਾਉਂਦੇ ਰੋਣ ਲੱਗ ਪੈਂਦੇ ਨੇ। ਰੋਣ ਲੱਗ ਪੈਂਦੇ ਨੇ? ਆਹੋ ਬੇਜੀ, ਸ਼ੁਦੈਣ ਨਾ ਹੋਵੇ ਤੇ। ਸੱਚੀਂ ਬੇਜੀ, ਮੈਂ ਕਈ ਵਾਰੀ ਦੇਖਿਆ ਏ ਉਹਨਾਂ ਨੂੰ ਰੋਂਦਿਆਂ। ਪਰ ਕਿਉਂ, ਕਿਹੜੀ ਗੱਲੋਂ? ਕੀ ਪਤਾ, ਤੇ ਤੂੰ ਪੁੱਛਣਾ ਸੀ। ਮੈਨੂੰ ਬੇਜੀ ਆਪ ਹੀ ਰੋਣ ਆ ਜਾਂਦਾ ਵੇ ਉਹਨਾਂ ਵੱਲ ਤੱਕ ਕੇ। ਝੱਲੀ, ਤਾਂ ਤੂੰ ਹੀ ਕੁਝ ਆਖਿਆ ਹੋਣਾ ਵੇ। ਦੇਵੀ ਦੀ ਸਹੁੰ ਬੇਜੀ, ਮੈਂ ਤੇ ਕਦੇ ਵੀ ਕੁਝ ਨਹੀਂ ਆਖਿਆ। ਮੈਂ ਪਾਪਾ ਜੀ ਦੀਆਂ ਗੱਲਾਂ ਕਰਦੀ ਪਈ ਸਾਂ ਤੇ ਉਹ ਰੋਣ ਲੱਗ ਪਏ। ਆਪਣੇ ਵੱਲੋਂ ਤੇ ਉਹ ਬੜਾ ਲੁਕਾਅ ਕਰਦੇ ਨੇ, ਪਰ ਮੈਂ ਏਡੀ ਨਿਆਣੀ ਤੇ ਨਹੀਂ ਨਾ ਬੇਜੀ। ਭਲਾ ਜਿਹੜਾ ਰੋਵੇ ਉਸ ਦੀਆਂ ਅੱਖਾਂ ਨਹੀਂ ਨਾ ਲਾਲ ਹੋ ਜਾਂਦੀਆਂ? ਪੁੱਛੀਂ ਤੇ ਸਹੀ ਕਿਉਂ ਰੋਂਦੇ ਨੇ? ਇੱਕ ਵਾਰ ਛੱਡ ਕਿੰਨੀ ਵਾਰ ਪੁੱਛ ਥੱਕੀ ਆਂ, ਉਹ ਹੋਰ ਹੋਰ ਗੱਲਾਂ ਵਿੱਚ ਹੀ ਟਾਲ ਛੱਡਦੇ ਨੇ। ਹੱਟੀ ਚਲੇ ਗਏ ਨੇ। ਹੁਣ ਤੇ ਮੈਂ ਘਰ ਛੱਡ ਕੇ ਆਈ ਆਂ, ਖ਼ਬਰੇ ਚਲੇ ਗਏ ਹੋਣ। ਜਾ ਖਾਂ, ਸੱਦ ਕੇ ਲਿਆ ਜ਼ਰਾ, ਮੈਂ ਹੀ ਪੁੱਛ ਦੇਖਾਂ। ਚੰਗਾ, ਕਹਿ ਕੇ ਵੀਨਾ ਝੱਟ-ਪੱਟ ਦੌੜ ਗਈ। ਸਰਦਾਰ ਅਤਰ ਸਿੰਘ ਪਾਸ ਨੌਕਰੀ ਹੋਇਆਂ ਕੇਦਾਰ ਨੂੰ ਮਹੀਨੇ ਤੋਂ ਉੱਪਰ ਹੋ ਗਿਆ ਹੈ। ਇਸ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਮਾਲਕ ਉਸ ਉੱਤੇ ਇਤਨਾ ਨਿਹਾਲ ਹੋਇਆ, ਦੁਕਾਨ ਦਾ ਸਾਰਾ ਕਾਰੋਬਾਰ ਉਸ ਨੇ ਕੇਦਾਰ ਨੂੰ ਸੌਂਪ ਦਿੱਤਾ ਹੈ। ਕੇਦਾਰ ਦੀ ਇਮਾਨਦਾਰੀ, ਸਿਆਣਪ ਤੇ ਮਿਹਨਤਕਸ਼ੀ ਨੇ ਅਤਰ ਸਿੰਘ ਦੇ ਦਿਲ ਨੂੰ ਇੱਥੋਂ ਤੀਕ ਜਿੱਤ ਲਿਆ ਹੈ ਕਿ ਉਸ ਨੇ ਕੁੰਜੀ ਜੰਦਰਾ ਤੱਕ ਉਸ ਦੇ ਹਵਾਲੇ ਕਰ ਦਿੱਤਾ ਹੈ। ਘੜੀ ਸਾਜ਼ੀ ਦੇ ਕੰਮ ਵਿੱਚੋਂ ਕੇਦਾਰ ਰੋਜ਼ 4-5 ਰੁਪਏ ਕਮਾ ਲੈਂਦਾ ਹੈ ਤੇ ਇਹ ਸਾਰੀ ਖੱਟੀ ਉਹ ਬਿਨਾਂ ਇੱਕ ਪੈਸੇ ਦੀ ਹੇਰਾ-ਫੇਰੀ ਤੋਂ ਰੋਜ਼ ਰਾਤ ਨੂੰ ਮਾਲਕ ਦੇ ਹੱਥ 'ਤੇ ਰੱਖ ਦਿੰਦਾ ਹੈ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਅਤਰ ਸਿੰਘ ਨੂੰ ਇਹੋ ਜਿਹਾ ਨੌਕਰ ਕਿੱਥੋਂ ਲੱਭਣਾ ਸੀਗਾ, ਜਿਹੜਾ ਚੁਆਨੀ ਲੈ ਕੇ ਉਸ ਦੇ ਬਦਲੇ ਰੁਪਈਆ ਮੋੜ ਦੇਵੇ। ਦੂਜੇ ਮਹੀਨੇ ਆਪ ਹੀ ਉਸ ਨੇ ਕੇਦਾਰ ਦੀ ਤਨਖ਼ਾਹ 25 ਤੋਂ 40 ਕਰ ਦਿੱਤੀ ਸੀਗੀ। ਇੱਧਰ ਪੰਨਾ ਲਾਲ ਦੇ ਗੁਆਂਢ ਰਹਿਣ ਕਰਕੇ ਉਹਨਾਂ ਦੇ ਘਰ ਵਿੱਚ ਕੇਦਾਰ ਇਤਨਾ ਰਚ ਗਿਆ ਹੈ ਜਿਵੇਂ ਉਹਨਾਂ ਦੇ ਹੀ ਟੱਬਰ ਵਿੱਚ ਹੋਵੇ। ਪਰ ਪੰਜਵੇਂ ਸੱਤਵੇਂ ਦਿਨ ਉਹ ਆਪ ਹੀ ਇੱਕ ਚਿੱਠੀ ਪੰਨਾ ਲਾਲ ਵੱਲੋਂ ਲਿਖ ਕੇ ਮਾਇਆ ਨੂੰ ਆ ਦੱਸਦਾ ਹੈ, ਉਹਨਾਂ ਦੀ ਚਿੱਠੀ ਆਈ ਹੈ, ਤੇ ਫਿਰ ਉਸ ਨੂੰ ਪੜ੍ਹ ਕੇ ਸੁਣਾ ਦਿੰਦਾ ਹੈ। ਚਿੱਠੀਆਂ ਵਿੱਚ ਜੋ ਕੁਝ ਸਮੇਂ ਦੀ ਲੋੜ ਅਨੁਸਾਰ ਲਿਖਣਾ ਉਸ ਨੂੰ ਜ਼ਰੂਰ ਭਾਸਦਾ ਲਿਖ ਦਿੰਦਾ ਹੈ। ਪਰ ਚਿੱਠੀ ਉਹ ਉਸ ਵੇਲੇ ਮਾਇਆ ਨੂੰ ਸੁਣਾਉਂਦਾ ਹੈ ਜਦੋਂ ਵੀਨਾ ਕੋਲ ਨਹੀਂ ਹੁੰਦੀ। ਉਹ ਜਾਣਦਾ ਸੀ ਕਿ ਵੀਨਾ ਅਵੱਸ਼ ਹੀ ਆਪਣੇ ਪਿਓ ਦੇ ਅੱਖਰਾਂ ਨੂੰ ਪਹਿਚਾਣ ਸਕਦੀ ਹੋਵੇਗੀ। ਵੀਨਾ ਨੂੰ ਹਿਸਾਬ ਵਿੱਚ ਕਮਜ਼ੋਰ ਹੋਣ ਕਰਕੇ ਟਿਊਸ਼ਨ ਦੀ ਲੋੜ ਸੀਗੀ, ਪਰ ਪੈਸੇ ਦੀ ਤੰਗੀ ਕਰਕੇ ਪ੍ਰਬੰਧ ਨਹੀਂ ਸੀ ਹੋ ਸਕਿਆ। ਇਸ ਕੰਮ ਨੂੰ ਕੇਦਾਰ ਨੇ ਆਪਣੇ ਜ਼ਿੰਮੇ ਲੈ ਲਿਆ। ਉਹ ਰੋਜ਼ ਇੱਕ ਘੰਟਾ ਸਵੇਰੇ ਤੇ ਇੱਕ ਘੰਟਾ ਸ਼ਾਮੀਂ ਵੀਨਾ ਨੂੰ ਪੜ੍ਹਾਉਂਦਾ ਸੀਗਾ।
ਅੱਜ ਸਵੇਰੇ ਜਿਸ ਵੇਲੇ ਉਹ ਆਪਣੇ ਕਮਰੇ ਵਿੱਚ ਬੈਠਾ ਵੀਨਾ ਨੂੰ ਪੜ੍ਹਾ ਰਿਹਾ ਸੀ, ਵੀਨਾ ਨੇ ਰੋਜ਼ ਵਾਂਗ ਫਿਰ ਪੰਨਾ ਲਾਲ ਦਾ ਕਿੱਸਾ ਛੇੜ ਦਿੱਤਾ। ਉਹ ਪੁੱਛ ਬੈਠੀ, ਮਾਸਟਰ ਜੀ, ਤੁਸਾਂ ਕਿਹਾ ਸੀ ਪਾਪਾ ਜੀ ਦੇ ਆਉਣ ਤੱਕ ਹੀ ਤੁਸੀਂ ਇੱਥੇ ਹੋਵੋਗੇ। ਮੈਂ ਪਾਪਾ ਜੀ ਨੂੰ ਕਹਾਂਗੀ ਤੁਹਾਨੂੰ ਨਾ ਜਾਣ ਦੇਣ, ਤੁਸੀਂ ਉਹਨਾਂ ਦੀ ਗੱਲ ਵੀ ਨਾ ਮੰਨੋਗੇ? ਜਿਉਂ-ਜਿਉਂ ਵੀਨਾ ਦਿਲ ਦੇ ਸਾਰੇ ਚਾਉ ਨਾਲ ਆਪਣੇ ਪਾਪਾ ਜੀ ਦੀਆਂ ਗੱਲਾਂ ਕਰਦੀ ਗਈ, ਕੇਦਾਰ ਦੀਆਂ ਅੱਖਾਂ ਭਰਦੀਆਂ ਆਈਆਂ ਤੇ ਅਖੀਰ ਜਦ ਗੱਲ ਖ਼ਤਮ ਕਰਕੇ ਵੀਨਾ ਨੇ ਉਸ ਵੱਲ ਧਿਆਨ ਨਾਲ ਤੱਕਿਆ ਤਾਂ ਕੇਦਾਰ ਫਿੱਸ ਪਿਆ ਸੀਗਾ। ਹਜ਼ਾਰ ਚਾਹੁੰਦਾ ਹੋਇਆ ਵੀ ਕਿ ਵੀਨਾ ਉਸ ਦੇ ਅੱਥਰੂਆਂ ਨੂੰ ਨਾ ਦੇਖੇ, ਉਹ ਇਹਨਾਂ ਨੂੰ ਲੁਕਾਉਣ ਵਿੱਚ ਅੱਜ ਕਾਮਯਾਬ ਨਾ ਹੋ ਸਕਿਆ। ਵੀਨਾ ਨੂੰ ਨਾ ਕੇਵਲ ਸਬਕ ਪੜ੍ਹਨਾ ਹੀ ਭੁੱਲ ਗਿਆ, ਸਗੋਂ ਉਸ ਦੇ ਆਪਣੇ ਅੱਥਰੂ ਵੀ ਫੁੱਟ ਨਿਕਲੇ। ਇਸ ਤੋਂ ਬਾਅਦ ਅੱਜ ਪੜ੍ਹਾਈ ਵੀਨਾ ਪਾਸੋਂ ਨਹੀਂ ਹੋ ਸਕੀ। ਭਾਵੇਂ ਕੇਦਾਰ ਨੇ ਉਸ ਨੂੰ ਪੜ੍ਹਾਉਣ ਦੀ ਬੜੀ ਕੋਸ਼ਿਸ਼ ਕੀਤੀ। ਉਹ ਬਾਲਾਂ ਵਾਲੇ ਹਠ ਨਾਲ ਕੇਦਾਰ ਦੇ ਖਹਿੜੇ ਪੈ ਗਈ ਕਿ ਉਹ ਰੋਣ ਦਾ ਕਾਰਨ ਦੱਸੇ, ਪਰ ਕੇਦਾਰ ਅਖੀਰ ਤੱਕ ਟਾਲਦਾ ਰਿਹਾ। ਜਦ ਵੀਨਾ ਬਿਲਕੁਲ ਬੇਵੱਸ ਹੋ ਗਈ ਤਾਂ ਕੇਦਾਰ ਦੇ ਰੋਕਦਿਆਂ ਰੋਕਦਿਆਂ ਵੀ ਉਹ ਕਿਤਾਬਾਂ ਸਮੇਟ ਕੇ ਘਰ ਵੱਲ ਤੁਰ ਪਈ ਸੀਗੀ ਤੇ ਜਾਂਦੀ ਹੋਈ ਕਹਿ ਗਈ, ਮੈਂ ਬੇਜੀ ਨੂੰ ਦੱਸਣੀ ਆ ਜਾ ਕੇ, ਆਪੇ ਪੁੱਛ ਲੈਣਗੇ ਤੁਹਾਡੇ ਕੋਲੋਂ। ਕੇਦਾਰ ਨੇ ਪਿੱਛੋਂ ਬਥੇਰਾ ਕਿਹਾ, ਵੀਨਾ ਤੈਨੂੰ ਸਹੁੰ ਹੋਵੇ ਜੇ ਬੇਜੀ ਨੂੰ ਦੱਸੇ ਤਾਂ, ਪਰ ਵੀਨਾ ਨਹੀਂ ਟਲੀ ਤੇ ਉਸ ਨੇ ਜਾਂਦਿਆਂ ਹੀ ਮਾਂ ਨੂੰ ਦੱਸ ਦਿੱਤਾ। ਮਾਇਆ ਨੇ ਵੀਨਾ ਨੂੰ ਕੇਦਾਰ ਨੂੰ ਬੁਲਾ ਲਿਆਉਣ ਲਈ ਉਸ ਵੱਲ ਤੋਰ ਦਿੱਤਾ ਸੀਗਾ। ਵੀਨਾ ਨੂੰ ਭੇਜ ਕੇ ਮਾਇਆ ਸੋਚੀਂ ਪੈ ਗਈ, ਉਸ ਦੇ ਰੋਣ ਦਾ ਕੀ ਸਬੱਬ ਹੋ ਸਕਦਾ ਹੈ? ਖ਼ਬਰੇ ਵਿਚਾਰਾ ਘਰ ਲਈ ਓਦਰਿਆ ਹੋਵੇ, ਕੋਈ ਬਹੁਤਾ ਸਿਆਣਾ ਵੀ ਤਾਂ ਨਹੀਂ ਗਾ ਨਾ, ਹਜੇ ਉਮਰ ਵੀ ਕੀ ਸੂ। ਜਾਂ ਖ਼ਬਰੇ ਸਾਡੇ ਵਾਂਗ ਉਹ ਵੀ ਘਰੋਗੀ ਤੰਗੀਆਂ ਜਾਂ ਕਿਸੇ ਹੋਰ ਵਜ੍ਹਾ ਕਰਕੇ ਦੁਖੀ ਹੋਵੇ। ਉਸ ਨੇ ਇੱਥੋਂ ਤੱਕ ਵੀ ਸੋਚਿਆ ਸੀ ਕਿ ਵੀਨਾ ਕੇਦਾਰ ਨੂੰ ਬਾਹੋਂ ਖਿੱਚਦੀ ਹੋਈ ਅੰਦਰ ਲੈ ਆਈ। ਤੁਸੀਂ ਸੱਦਿਆ ਬੇਜੀ? ਕੇਦਾਰ ਜਾਣਦਾ ਹੋਇਆ ਵੀ ਅਣਜਾਣ ਬਣ ਕੇ ਬੋਲਿਆ। ਹਾਂ ਜੀ, ਮੈਂ ਸੱਦਿਆ ਸੀਗਾ। ਦੱਸੋ ਕੀ ਕੰਮ ਸੀਗਾ? ਬੈਠ ਜਾਓ ਜ਼ਰਾ। ਤੇ ਵੀਨਾ ਦੌੜ ਕੇ ਪੀੜ੍ਹੀ ਚੁੱਕ ਲਿਆਈ। ਬਹਿਣ ਦੀ ਵਿਹਲ ਨਹੀਂ ਬੇਜੀ, ਦੁਕਾਨ ਦਾ ਵਕਤ ਹੋ ਗਿਆ ਏ। ਕੇਦਾਰ ਨੇ ਖੜ੍ਹਿਆਂ ਖੜ੍ਹਿਆਂ ਕਿਹਾ। ਕੋਈ ਡਰ ਨਹੀਂ ਗਾ, ਮਾਇਆ ਦਾਹੀਏ ਭਰੇ ਹਠ ਵਿੱਚ ਬੋਲੀ ਸੀਗੀ, ਬਹੁਤਾ ਚਿਰ ਨਹੀਂ ਲੱਗਣਾ। ਕੇਦਾਰ ਬੈਠ ਗਿਆ। ਦੱਸੋ, ਮੈਂ ਕਿਹਾ। ਮਾਇਆ ਗੱਲ ਚਲਾਉਣ ਦੀ ਵਿਉਂਤ ਸੋਚ ਕੇ ਬੋਲੀ, ਅੱਜ ਵੀਨੀ ਨੂੰ ਥੋੜ੍ਹਾ ਪੜ੍ਹਾਇਆ ਜੇ, ਹੁਣੇ ਤੇ ਜਾਂਦੀ ਪਈ ਸੀ ਤੇ ਹੁਣੇ ਮੁੜ ਵੀ ਆਈ ਏ। ਪੁੱਛ ਲਓ ਸੂ, ਮੈਂ ਤੇ ਬਥੇਰਾ ਕਿਹਾ ਸੀ, ਇਹ ਆਪ ਹੀ ਨੱਸ ਆਈ ਏ ਪੜ੍ਹਾਈ ਛੱਡ ਕੇ। ਨੱਸ ਨਾ ਆਉਂਦੀ ਤੇ ਹੋਰ ਕੀ ਕਰਦੀ? ਵੀਨਾ ਮੌਕਾ ਪਾ ਕੇ ਬੋਲੀ। ਆਪ ਤੇ ਤੁਸੀਂ ਰੋਣ ਡਏ ਸੋ, ਪੜ੍ਹਦੀ ਮੈਂ ਕਿਸ ਕੋਲੋਂ? ਕੇਦਾਰ ਜਿਸ ਮੁਸੀਬਤ ਤੋਂ ਛੁਟਕਾਰਾ ਚਾਹੁੰਦਾ ਸੀ, ਅਖੀਰ ਉਹੀ ਪੇਸ਼ ਆ ਗਈ ਸੀਗੀ। ਉਹ ਨਿੰਮੋਝੂਣਾ ਹੋ ਕੇ ਬੈਠ ਗਿਆ ਸੀਗਾ। ਮਾਇਆ ਬੋਲੀ, ਸੱਚਮੁੱਚ ਭਰਾ ਜੀ ਕਿ ਐਵੇਂ ਕਹਿਣ ਡਈ ਏ? ਕੇਦਾਰ ਦੇ ਬੋਲਣ ਤੋਂ ਪਹਿਲਾਂ ਹੀ ਵੀਨਾ ਬੋਲ ਉੱਠੀ, 100-100 ਰੁਪਈਆ ਸ਼ਰਤ ਲੱਗੀ, ਝੂਠ ਹੋਵੇ ਤਾਂ। ਤੁਸੀਂ ਰੋਏ ਨਹੀਂ ਸੋ ਮਾਸਟਰ ਜੀ? ਅੱਗੇ ਵੀ ਦੋ ਤਿੰਨ ਵਾਰ ਮੈਂ ਤੁਹਾਨੂੰ ਦੇਖ ਚੁੱਕੀ ਆਂ, ਪੜ੍ਹਾਉਂਦੇ ਪੜ੍ਹਾਉਂਦੇ ਅੱਖਾਂ ਭਰ ਲੈਂਦੇ ਹੋ। ਛੁਟਕਾਰੇ ਦੀ ਸੂਰਤ ਨਾ ਦੇਖ ਕੇਦਾਰ ਬੋਲਿਆ, ਰੋਇਆ ਸਾਂ। ਮਾਇਆ ਬੋਲੀ, ਪਰ ਕਿਉਂ? ਕੁਝ ਨਹੀਂ, ਐਵੇਂ ਹੀ। ਐਵੇਂ ਨਹੀਂ ਭਰਾ ਜੀ, ਤੁਹਾਨੂੰ ਦੱਸਣਾ ਪਵੇਗਾ। ਮੈਨੂੰ ਆਪਣੇ ਮਾਤਾ ਜੀ ਦੀ ਯਾਦ ਆ ਗਈ ਸੀਗੀ। ਕੇਦਾਰ ਏਦੂੰ ਚੰਗਾ ਬਹਾਨਾ ਨਾ ਘੜ ਸਕਿਆ। ਮਾਇਆ ਨੇ ਵੀ ਆਪਣੇ ਪ੍ਰਸ਼ਨ ਨੂੰ ਫੇਰ ਦੁਹਰਾਇਆ, ਮਾਇਆ ਉਸ ਪਾਸੋਂ ਉਸ ਦੀ ਮਾਂ ਦੀ ਮੌਤ ਦਾ ਜ਼ਿਕਰ ਸੁਣ ਚੁੱਕੀ ਸੀਗੀ। ਉਸ ਦੇ ਦੁੱਖ ਵਿੱਚ ਭਿੱਜ ਕੇ ਠੰਡਾ ਸਾਹ ਭਰਦੀ ਹੋਈ ਬੋਲੀ, ਸੱਚ ਕਹਿੰਦੇ ਹੋ ਭਰਾ ਜੀ, ਮਾਂ ਪਿਓ ਵਰਗੀ ਮਿੱਠੀ ਚੀਜ਼ ਦੁਨੀਆ ਵਿੱਚ ਕੋਈ ਨਹੀਂ ਗੀ। ਮਾਪੇ ਮਿੱਟੀ ਦੇ ਨਹੀਂ ਮਾਣ, ਪਰ ਸਿਰ 'ਤੇ ਪਈਆਂ ਨੂੰ ਹਰ ਕੋਈ ਸਹਿ ਜਾਂਦਾ ਏ। ਵੀਨਾ ਦਾ ਪਾਪਾ ਕਦੀ-ਕਦੀ ਜਦ ਬਹੁਤਾ ਦੁਖੀ ਹੋ ਜਾਂਦਾ ਸੀ ਤਾਂ ਕਹਿੰਦਾ ਹੁੰਦਾ ਸੀ, ਵੀਨਾ ਦੀ ਮਾਂ, ਹੁਣ ਤੇ ਜਿਉਣ ਦਾ ਕੋਈ ਹੱਜ ਨਹੀਂ ਰਿਹਾ ਗਾ, ਦੁਸ਼ਮਣਾ ਇਉਂ ਹੋ ਜਾਣਾ ਆ, ਮਰ ਜਾਵਾਂ ਤਾਂ ਸਾਰੇ ਤਸੀਹੇ ਤੋਂ ਛੁੱਟ ਜਾਵਾਂ। ਤੇ ਮੈਂ ਆਖਣਾ, ਇਸ ਤਰ੍ਹਾਂ ਨਾ ਆਖੋ, ਮੈਂ ਤੇ ਕਹਿੰਦੀ ਆਂ ਮੇਰੀ ਉਮਰ ਵੀ ਤੁਹਾਨੂੰ ਮਿਲ ਜਾਵੇ, ਤੁਹਾਡੇ ਨਾਲ ਹੀ ਤੇ ਘਰ ਦੀ ਸਾਰੀ ਖੇਡ ਬਣੀ ਹੋਈ ਏ। ਉਹ ਜਾਣੇ ਔਖੇ ਰਹਿੰਦੇ ਹਾਂ, ਤੰਗ ਰਹਿੰਦੇ ਹਾਂ, ਬਾਲਾਂ ਨੂੰ ਇਤਨਾ ਹੌਸਲਾ ਤੇ ਹੈ ਨਾ ਭਈ ਸਾਡੇ ਸਿਰ 'ਤੇ ਮਾਪੇ ਬੈਠੇ ਹੋਏ ਨੇ। ਸਵਾ ਮਹੀਨਾ ਹੋ ਗਿਆ ਏ ਘਰੋਂ ਗਿਆਂ ਨੂੰ, ਪਰ ਘਰ ਦੇ ਭਾਅ ਦੀ ਹੇਠਲੀ ਉੱਤੇ ਆ ਗਈ ਏ। ਜਿਹੜਾ ਕਿਹੜਾ ਵੇਲਾ ਹੋਵੇ ਜੋ ਸੁੱਖੀ ਸਾਂਦੀ ਆਪਣੇ ਘਰ ਆਉਣ, ਪਲ ਪਲ ਵਰ੍ਹੇ ਜਿੱਡਾ ਬੀਤਦਾ ਵਾ। ਬਾਲ ਵਿਚਾਰੇ ਬੌਰੇ ਹੋਏ ਫਿਰਦੇ ਨੇ, ਰਾਤੀਂ ਸੁੱਤੇ ਸੁੱਤੇ ਵੀ ਪਾਪਾ ਜੀ ਪਾਪਾ ਜੀ ਬਰੜਾਉਂਦੇ ਰਹਿੰਦੇ ਨੇ। ਮਾਇਆ ਨੇ ਕੇਦਾਰ ਨੂੰ ਸੱਦਿਆ ਸੀਗਾ ਉਸ ਦਾ ਦੁੱਖ ਸੁਣਨ ਲਈ, ਪਰ ਉਸ ਦੇ ਦੁੱਖ ਨੂੰ ਦੂਰ ਕਰਦੀ ਕਰਦੀ ਉਹ ਆਪਣੇ ਹੀ ਕਿੱਸੇ ਛੇੜ ਬੈਠੀ ਸੀਗੀ। ਪਤੀ ਦੇ ਵਿਛੋੜੇ ਬਾਰੇ ਜਿੰਨੇ ਅੱਖਰ ਉਸ ਦੀ ਜ਼ਬਾਨੋਂ ਨਿਕਲੇ ਸਨ, ਇਹ ਸਾਰੇ ਕੇਦਾਰ ਦੀ ਆਤਮਾ ਨੂੰ ਜਿਵੇਂ ਵਲੂੰਧਰਦੇ ਜਾ ਰਹੇ ਸਨ, ਮਾਨੋ ਕੋਈ ਅਦਿੱਖ ਰੂਹ ਇੱਕ ਇੱਕ ਵਾਕ ਵਿੱਚ ਉਸ ਨੂੰ ਸੌ ਸੌ ਸ਼ਰਾਪ ਦੇ ਰਹੀ ਸੀਗੀ। ਪਤੀ ਦੀ ਉਡੀਕ ਵਿੱਚ ਮਾਇਆ ਤਰਲੋ ਮੱਛੀ ਹੋ ਰਹੀ ਸੀਗੀ ਤੇ ਕੇਦਾਰ ਜਾਣਦਾ ਸੀਗਾ ਉਸ ਦਾ ਪਤੀ ਜਿਹੜਾ ਸ਼ਾਇਦ ਕਿਸੇ ਹੋਰ ਦੁਨੀਆ ਦਾ ਵਾਸੀ ਬਣ ਚੁੱਕਾ ਹੈ, ਕਦੀ ਵੀ ਇਸ ਅਭਾਗਣੀ ਨੂੰ ਨਹੀਂ ਮਿਲ ਸਕੇਗਾ। ਉਸ ਨੂੰ ਆਪਣੇ ਆਪ ਪਾਸੋਂ ਗਿਲਾਨੀ ਆ ਰਹੀ ਸੀ। ਉਸ ਦੀ ਆਤਮਾ ਹਜ਼ਾਰਾਂ ਮਣ ਬੋਝ ਹੇਠਾਂ ਦੱਬਦੀ ਜਾ ਰਹੀ ਸੀ। ਘੜੀ ਮੁੜੀ ਉਸ ਦੇ ਅੰਦਰ ਸਵਾਲ ਉੱਠਦਾ, ਕਿੰਨਾ ਕੁ ਚਿਰ ਮੈਂ ਇਸ ਬਦਨਸੀਬ ਟੱਬਰ ਨੂੰ ਧੋਖੇ ਵਿੱਚ ਰੱਖਾਂਗਾ? ਕੀ ਇਹਨਾਂ ਦੇ ਘਰ ਵਿੱਚ ਲੱਗੀ ਹੋਈ ਅੱਗ ਨੂੰ ਮੈਂ ਰੂੰ ਹੇਠ ਦਬਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ? ਪਰ ਜਦੋਂ ਇਹ ਭੇਦ ਖੁੱਲ੍ਹੇਗਾ, ਉਦੋਂ ਫਿਰ ਇਹਨਾਂ ਦੀ ਕੀ ਹਾਲਤ ਹੋਵੇਗੀ? ਕਿਉਂ ਨਾ ਮੈਂ ਇਸ ਭੇਦ ਨੂੰ ਹੁਣੇ ਖੋਲ੍ਹ ਦਿਆਂ? ਆਹ ਕੀ, ਇਸ ਦੇ ਨੰਨ੍ਹੇ ਬੱਚਿਆਂ ਨੂੰ ਯਤੀਮ ਬਣਾਉਣ ਦਾ ਅਪਰਾਧੀ ਮੈਂ ਹਾਂ? ਮੈਂ ਨਹੀਂ ਹਾਂ। ਇੱਕ ਅਪਰਾਧੀ ਤੇ ਦੂਜਾ ਧੋਖੇਬਾਜ਼। ਲਾਹਨਤ ਹੈ ਮੇਰੇ ਜੀਣ ਨੂੰ। ਕੀ ਮੈਂ ਸੱਪ ਬਣ ਕੇ ਇਸ ਤੀਵੀਂ ਦੀ ਬੁੱਕਲ ਵਿੱਚ ਨਹੀਂ ਲੁਕਿਆ ਬੈਠਾ? ਜਿਉਂ ਹੀ ਰਾਜ਼ ਖੁੱਲ੍ਹਣ 'ਤੇ ਇਸ ਨੂੰ ਮੇਰੀਆਂ ਕਰਤੂਤਾਂ ਦਾ ਪਤਾ ਲੱਗੇਗਾ, ਇਹ ਨਫ਼ਰਤ ਦੇ ਤੀਰਾਂ ਨਾਲ ਮੇਰੀ ਨਾੜ-ਨਾੜ ਵਿੰਨ੍ਹ ਸੁੱਟੇਗੀ। ਇਸ ਦੇ ਸ਼ਰਾਪਾਂ ਦੇ ਸੇਕ ਨਾਲ ਮੈਂ ਸੜ ਕੇ ਸਵਾਹ ਹੋ ਜਾਵਾਂਗਾ। ਹਾਂ ਪਰਮਾਤਮਾ, ਕੀ ਮੇਰੇ ਪਾਪ ਦਾ ਕੋਈ ਪ੍ਰਾਸ਼ਚਿਤ ਹੈ? ਮਾਇਆ ਦੀਆਂ ਉਪਰੋਕਤ ਗੱਲਾਂ ਸੁਣਨ ਦੇ ਨਾਲ-ਨਾਲ ਹੀ ਕੇਦਾਰ ਦੇ ਦਿਮਾਗ ਵਿੱਚ ਇਹੋ ਜਿਹੇ ਬੇਓੜਕ ਖਿਆਲ ਫਿਰਦੇ ਜਾ ਰਹੇ ਸਨ। ਮਾਇਆ ਦੇ ਸਾਹਮਣੇ ਬੈਠਾ ਉਹ ਆਪਣੇ ਆਪ ਨੂੰ ਇੱਕ ਭਾਰੀ ਮੁਜਰਮ ਦੇ ਰੂਪ ਵਿੱਚ ਅਨੁਭਵ ਕਰ ਰਿਹਾ ਸੀਗਾ। ਉਸ ਦੀਆਂ ਨਾੜਾਂ ਵਿੱਚ ਜਿਵੇਂ ਲਹੂ ਦੇ ਥਾਂ ਤੇਜ਼ਾਬ ਦੌਰਾ ਕਰ ਰਿਹਾ ਸੀਗਾ। ਕੇਦਾਰ ਦੀਆਂ ਅੱਖਾਂ ਵਿੱਚ ਇਸ ਵੇਲੇ ਅੱਥਰੂਆਂ ਨਾਲ ਡੁੱਬ ਡੁਬਾ ਰਹੀਆਂ ਸਨ।
ਤੁਸੀਂ ਫਿਰ ਰੋ ਰਹੇ ਹੋ?" ਮਾਇਆ ਨੇ ਆਪਣੀ ਗੱਲ ਖ਼ਤਮ ਕਰਨ ਤੋਂ ਬਾਅਦ ਉਸ ਦੇ ਚਿਹਰੇ ਵੱਲ ਤੱਕ ਕੇ ਪੁੱਛਿਆ। ਕੇਦਾਰ ਨੇ ਉਸ ਦੀ ਪੁੱਛ ਦਾ ਕੋਈ ਉੱਤਰ ਨਾ ਦਿੱਤਾ, ਪਰ ਮਾਇਆ ਦਾ ਦਿਲ ਅੰਦਰੋਂ ਬੋਲ ਉੱਠਿਆ, "ਆ ਵਿਚਾਰਾ, ਹਾਂ ਮਾਂ ਮਹੀਟਰ, ਕਾਸ਼ ਮੈਂ ਮਾਂ ਬਣ ਕੇ ਇਸ ਦੇ ਦਿਲ ਵਿੱਚ ਪਏ ਟੋਏ ਨੂੰ ਭਰ ਸਕਦੀ।" ਕੇਦਾਰ ਨੇ ਅੱਖਾਂ ਚੱਕੀਆਂ। ਉਸ ਦੀਆਂ ਗੱਲ੍ਹਾਂ ਉੱਤੇ ਤੁਰਦੇ ਹੰਝੂਆਂ ਨੂੰ ਮਾਇਆ ਨੇ ਇੱਕ ਵਾਰ ਫੇਰ ਤੱਕਿਆ ਤੇ ਤੱਕਦਿਆਂ ਹੀ ਉਸ ਦੀਆਂ ਅੱਖਾਂ ਝਲਕ ਪਈਆਂ ਸੀਗੀਆਂ। ਉਸ ਨੇ ਕੇਦਾਰ ਦਾ ਇੱਕ ਓਪਰੇ ਗੱਭਰੂ ਦਾ ਮੋਢਾ ਫੜ ਕੇ ਕਿਹਾ, "ਮਾਪੇ ਕਦੀ ਕਿਸੇ ਦੇ ਸਾਰੀ ਉਮਰ ਨਾਲ ਨਹੀਂ ਨਿਭਦੇਗੇ।" ਇਸ ਦੇ ਉੱਤਰ ਵਿੱਚ ਕੇਦਾਰ ਦਾ ਦਿਲ ਕਹਿ ਰਿਹਾ ਸੀਗਾ, ਜੇ ਇਹੋ ਸ਼ਬਦ ਮੈਂ ਵੀਣਾ ਨੂੰ ਕਹਾਂ ਤੇ ਨਾਲ ਹੀ ਉਸ ਨੂੰ ਇਹ ਵੀ ਦੱਸ ਦਿਆਂ ਕਿ ਵੀਣਾ, ਤੇਰੇ ਪਿਓ ਦਾ ਖੂਨੀ ਇਸ ਵੇਲੇ ਤੈਨੂੰ ਕਹਿ ਰਿਹਾ ਹੈ ਕਿ ਮਾਪੇ ਸਾਰੀ ਉਮਰ ਨਾਲ ਨਹੀਂ ਨਿਭਦੇ, ਤਾਂ ਉਸ ਦਾ ਕੀ ਹਾਲ ਹੋਵੇ। ਕੇਦਾਰ ਨੇ ਅੱਖਾਂ ਹੋਰ ਉਚੇਰੀਆਂ ਕਰਕੇ ਪਰ੍ਹਾਂ ਖੜੋਤੀ ਵੀਣਾ ਵੱਲ ਤੱਕਿਆ। ਤੱਕਦਿਆਂ ਹੀ ਜਿਵੇਂ ਕਿਸੇ ਅਸਹਿ ਬੋਝ ਨਾਲ ਉਸ ਦੀਆਂ ਅੱਖਾਂ ਫਿਰ ਝੁਕ ਗਈਆਂ ਸੀ। ਅੱਥਰੂ ਬੰਦ ਹੋਣ ਦੀ ਥਾਂ ਹੋਰ ਤੇਜ਼ ਹੋ ਕੇ ਵਹਿ ਨਿਕਲੇ ਸੀਗੇ। ਮਾਇਆ ਨੇ ਉਸ ਦਾ ਦੂਜਾ ਮੋਢਾ ਵੀ ਫੜ ਲਿਆ ਤੇ ਦੋਹਾਂ ਮੋਢਿਆਂ ਨੂੰ ਥੋੜ੍ਹਾ ਜਿਹਾ ਆਪਣੇ ਵੱਲ ਖਿੱਚਦੀ ਹੋਈ ਬੋਲੀ, "ਤੁਸੀਂ ਮੈਨੂੰ ਮਾਂ ਸਮਝ ਛੱਡੋ, ਰੋਵੋ ਨਾ।" ਇੱਕ ਨਿੱਘੇ ਸਪਰਸ਼ ਨੇ ਤੇ ਇਸ ਮਮਤਾ ਭਰੇ ਬੋਲ ਨੇ ਕੇਦਾਰ ਦੀ ਖੱਲੜੀ ਵਿੱਚ ਮਿੱਠੀ-ਮਿੱਠੀ ਝੁਣਝੁਣੀ ਪੈਦਾ ਕਰ ਦਿੱਤੀ ਸੀ। ਅਚਿੱਤੇ ਹੀ ਉਸ ਦੇ ਦੋਵੇਂ ਹੱਥ ਮਾਇਆ ਦੀ ਗਰਦਨ ਤੱਕ ਜਾ ਛੋਹੇ ਸੀਗੇ। ਇੱਕ ਓਪਰੀ ਜਨਾਨੀ ਦੀ ਗਰਦਨ ਤੱਕ। ਕੇਦਾਰ ਦੀਆਂ ਅੱਖਾਂ ਬੰਦ ਸਨ। ਉਸ ਦੀ ਆਤਮਾ ਵਿੱਚੋਂ ਪ੍ਰਸ਼ਨ ਉੱਠ ਰਿਹਾ ਸੀ, ਕੀ ਤੂੰ ਸੱਚਮੁੱਚ ਮੇਰੀ ਮਾਂ ਹੈ? ਅੱਥਰੂ ਹੋਰ ਤੇਜ਼ ਹੋ ਗਏ। ਇੱਧਰ ਮਾਇਆ ਦੇ ਹਿਰਦੇ ਵਿੱਚ ਮਾਂ ਪੁਣਾ ਪੂਰੀ ਤਰ੍ਹਾਂ ਜਾਗ ਚੁੱਕਾ ਸੀਗਾ। ਉਹ ਇੱਕ ਵਾਰਗੀ ਭੁੱਲ ਗਈ ਕੇਦਾਰ ਬੇਗਾਨੀ ਸੰਤਾਨ ਹੈ। ਉਸ ਨੇ ਬੇਅਖਤਿਆਰ ਉਸ ਨੂੰ ਦੋਹਾਂ ਬਾਹਾਂ ਵਿੱਚ ਘੁੱਟਿਆ ਹੋਇਆ ਸੀ ਤੇ ਉਸ ਦੀ ਪਿੱਠ ਨੂੰ ਪਲੋਸ ਰਹੀ ਸੀਗੀ। ਦੋਵੇਂ ਆਤਮਾਵਾਂ ਨੇੜੇ ਹੁੰਦੀਆਂ-ਹੁੰਦੀਆਂ ਅਭੇਦਤਾ ਦੀ ਹੱਦ 'ਤੇ ਆ ਖੜੋਤੀਆਂ। ਵਾਤਸਲ ਦੇ ਗੂੜ੍ਹੇ ਰੰਗ ਵਿੱਚ ਰੰਗੀ ਹੋਈ ਮਾਇਆ ਜਿਨਸੀ ਭੇਦਭਾਵ ਤੋਂ ਉੱਚੀ ਹੋ ਕੇ ਮਾਤ-ਪੁਣੇ ਦੀ ਉਸ ਅਰਸ਼ੀ ਚੋਟੀ 'ਤੇ ਖੜ੍ਹੀ ਸੀਗੀ, ਜਿਸ ਦੇ ਦੁਆਲੇ ਖੰਡਾਂ ਬ੍ਰਹਿਮੰਡਾਂ ਦੀਆਂ ਉੱਚ ਹਸਤੀਆਂ ਉਸ ਨੂੰ ਪ੍ਰਣਾਮ ਕਰ ਰਹੀਆਂ ਸਨ। ਮਾਇਆ ਇਸ ਵੇਲੇ ਇਸਤਰੀ ਤੋਂ ਅਗਾਂਹ ਵਧ ਕੇ ਜਗਤ ਜਨਨੀ ਦੇ ਰੂਪ ਵਿੱਚ ਵੱਟ ਚੁੱਕੀ ਸੀਗੀ, ਜਦ ਕਿ ਇੱਕ ਬੇਗਾਨਾ ਪੁੱਤਰ ਉਸ ਦੀ ਛਾਤੀ ਨਾਲ ਸੀਗਾ ਤੇ ਮਾਇਆ ਦੇ ਦੋ ਮੁਤਬਰ ਅੰਮ੍ਰਿਤ ਸੋਮਿਆਂ ਵਿੱਚ ਦੁੱਧ ਸੁਲਕ ਰਿਹਾ ਸੀਗਾ। ਮਾਇਆ ਉਸ ਵੇਲੇ ਉਹ ਪੂਜਨੀਕ ਹਸਤੀ ਸੀਗੀ, ਜਿਸ ਦਾ ਸਿਜਦਾ ਕੀਤਿਆਂ ਕਰੋੜਾਂ ਪਾਪ ਨਸ਼ਟ ਹੋ ਜਾਣ ਤੇ ਜਿਸ ਦੇ ਸ਼ਰਾਪ ਨਾਲ ਸਾਰਾ ਬ੍ਰਹਿਮੰਡ ਭਸਮ ਹੋ ਜਾਵੇ। ਉਹ ਮਰਦ ਬੱਚਾ, ਉਹ ਸਦੀਵੀਂ ਇਸਤਰੀ ਦਾ ਬਾਲਕ। ਕੇਦਾਰ ਭੁੱਲ ਗਿਆ ਕਿ ਇਸ ਵੇਲੇ ਉਹ ਕਿਸ ਦੀ ਛਾਤੀ ਨਾਲ ਹੈ, ਮਾਂ ਦੀ ਜਾਂ ਉਸ ਦੀ ਜਿਸ ਦੇ ਸਰੀਰ ਨਾਲ ਛੋਹਣਾ ਵੀ ਉਸ ਲਈ ਅਣਹੋਣੀ ਗੱਲ ਸੀਗੀ। ਉਸ ਨੇ ਮਾਇਆ ਨੂੰ ਘੁੱਟ ਲਿਆ। ਉਸ ਦਾ ਸਿਰ, ਜਿਹੜਾ ਅਜੇ ਤੀਕ ਮਾਇਆ ਦੀ ਹਿੱਕ ਨਾਲ ਸੀ, ਅੱਥਰੂਆਂ ਨਾਲ ਉਸ ਦੇ ਹਟਕੋਰਿਆਂ ਵਿੱਚ ਮਾਂ, ਮਾਂ ਸ਼ਬਦ ਬਾਰ-ਬਾਰ ਇੱਕ ਨਿਆਣੇ ਵਾਂਗ ਨਿਕਲ ਰਿਹਾ ਸੀਗਾ। ਉਧਰ ਵੀਨਾ ਸਿਰ ਤੇ ਖੜ੍ਹੀ ਇਸ ਅਨੋਖੇ ਦ੍ਰਿਸ਼ ਨੂੰ ਦੇਖ ਕੇ ਵਿਸਮਈ ਦੀ ਵਾਦੀ ਵਿੱਚ ਗੁਆਚੀ ਹੋਈ ਸੀਗੀ। ਉਸ ਦੀਆਂ ਅੱਖਾਂ 'ਚੋਂ ਤ੍ਰਿਪ-ਤ੍ਰਿਪ ਹੰਝੂ ਵਹਿ ਰਹੇ ਸਨ। ਕਮਰੇ ਵਿੱਚ ਇੱਕ ਵਿਸਮਾਦੀ ਜਿਹੀ ਹਾਲਤ ਛਾਈ ਹੋਈ ਸੀਗੀ। ਅਖੀਰ ਚਾਰੇ ਬਾਹਾਂ ਨਿਖੜੀਆਂ। ਬਿਨਾਂ ਇੱਕ ਵੀ ਸ਼ਬਦ ਮੂੰਹੋਂ ਕਿਹਾਂ ਮਾਇਆ ਕਿਸੇ ਖਾਮੋਸ਼ ਬੋਲੀ ਵਿੱਚ ਕੇਦਾਰ ਨੂੰ ਕਹਿ ਰਹੀ ਸੀ, "ਕੇਦਾਰ, ਕੀ ਮੈਂ ਤੇਰੀ ਮਾਂ ਦੀ ਘਾਟ ਪੂਰੀ ਨਹੀਂ ਕਰ ਸਕਦੀ?" ਤੇ ਸ਼ਾਇਦ ਕੇਦਾਰ ਦੀ ਆਤਮਾ ਵੀ ਬਰਾਬਰ ਇਸੇ ਤਰ੍ਹਾਂ ਦਾ ਪ੍ਰਸ਼ਨ ਕਰ ਰਹੀ ਸੀਗੀ, "ਓ ਬੇਗਾਨੀ ਮਾਂ, ਕੀ ਇਸ ਓਪਰੇ ਪੁੱਤਰ ਨੂੰ ਸੱਚਮੁੱਚ ਅਪਣਾ ਸਕੇਂਗੀ?"